ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਅੱਤਵਾਦੀ ਹਮਲਾ ਹੋਇਆ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਇੰਦਰਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਇੰਦਰ ਜੀ, ਇੱਕ ਅੱਤਵਾਦੀ ਹਮਲਾ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਕਿਹੜੇ ਇਲਾਕੇ ਦੇ ਵਿੱਚ ਹਮਲਾ ਹੋਇਆ ਤੇ ਇਸ ਹਮਲੇ ਦੇ ਵਿੱਚ ਕਿੰਨੇ ਫੌਜ ਦੇ ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ?
ਜੀ ਮੀਨਾਕਸ਼ੀ, ਅਸਲ ਦੇ ਵਿੱਚ ਮੀਨਾਕਸ਼ੀ 15 ਘੰਟੇ ਤੋਂ ਅੱਤਵਾਦੀਆਂ ਦੇ ਨਾਲ ਜਿਹੜੀ ਫੌਜ ਦੇ ਜਵਾਨਾਂ ਦੀ ਮੁੱਠਭੇੜ ਜਾਰੀ ਆ। ਵੈਸੇ ਕੱਲ੍ਹ ਸ਼ਾਮ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਅੱਤਵਾਦੀਆਂ ਨੇ ਫੌਜ ਦੀਆਂ ਗੱਡੀਆਂ ਦੇ ਕਾਫਲੇ ਦੇ ਉੱਤੇ ਇੱਕ ਆਤਮਘਾਤੀ ਹਮਲਾ ਕੀਤਾ।
ਜੀ।
ਹਮਲੇ ਦੇ ਵਿੱਚ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ ਤੇ ਫੌਜ ਦੇ ਜਿਹੜੇ 5 ਜਵਾਨ ਨੇ ਉਹ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੁੱਠਭੇੜ ਹੋਈ ਅੱਤਵਾਦੀਆਂ ਦੇ ਨਾਲ ਸਾਹਮੋ ਸਾਹਮਣੀ ਜਿਹੜੀ ਗੋਲੀਬਾਰੀ ਹੋਈ ਹੈ, ਇਧਰਲੇ ਪਾਸੇ ਫੌਜ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਅੱਤਵਾਦੀਆਂ ਨੇ ਪਹਿਲਾਂ ਕਾਫਲੇ ਦੇ ਉੱਤੇ ਜਿਹੜਾ ਗੱਡੀਆਂ ਦਾ ਕਾਫਲਾ ਜਾ ਰਿਹਾ ਸੀ ਉਹਦੇ ਤੇ ਅੰਧਾਧੁੰਦ ਜਿਹੜੀ ਫਾਇਰਿੰਗ ਹੈ ਉਹ ਕੀਤੀ ਸੀ। ਇਹਦੇ ਨਾਲ ਨਾ ਇੱਕ ਪਹਿਲਾਂ ਵਾਲਾ ਮੁਕਾਬਲਾ ਯਾਦ ਆਉਂਦਾ ਜਿਹੜਾ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੋਇਆ ਸੀ। ਉਸ ਮੁਕਾਬਲੇ ਦੇ ਵਿੱਚ ਵੀ ਸੇਮ ਟੂ ਸੇਮ ਇਸੇ ਤਰੀਕੇ ਦਾ ਸਿਨੈਰੀਓ ਬਣਿਆ ਸੀ ਕਿ ਅੱਤਵਾਦੀਆਂ ਨੇ ਜਿਹੜਾ ਵੱਡਾ ਹਮਲਾ ਕੀਤਾ, ਆਤਮਘਾਤੀ ਹਮਲਾ ਕੀਤਾ ਫੌਜ ਦੇ ਜਵਾਨਾਂ ਦੇ ਉੱਤੇ, ਉਸ ਵੇਲੇ ਵੀ ਜਵਾਨ ਸ਼ਹੀਦ ਹੋਏ ਸੀ ਤੇ ਸੇਮ ਟੂ ਸੇਮ ਉਸੇ ਤਰੀਕੇ ਦਾ ਹਮਲਾ ਹੁਣ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਅੱਤਵਾਦੀਆਂ ਦੇ ਵੱਲੋਂ। ਦੱਸ ਦਈਏ ਕਿ 15 ਘੰਟੇ ਤੋਂ ਲਗਭਗ ਇਹ ਜਿਹੜੀ ਮੁੱਠਭੇੜ ਜਾਰੀ ਹੈ ਤੇ ਬਾਕੀ ਅੱਤਵਾਦੀ ਨੇ ਜਿਹੜੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਲੁੱਕ ਗਏ ਸੀ ਤੇ ਉਹ ਜਿਹੜੇ ਲੁਕੇ ਹੋਏ ਅੱਤਵਾਦੀ ਨੇ ਉਹਨਾਂ ਨੂੰ ਲੱਭਣ ਵਾਸਤੇ ਵੀ ਜਿਹੜਾ ਫੌਜ ਦੇ ਵੱਲੋਂ ਇੱਕ ਸਪੈਸ਼ਲ ਜਿਹੜਾ ਸਰਚ ਆਪਰੇਸ਼ਨ ਹੈ ਉਹ ਸ਼ੁਰੂ ਕੀਤਾ ਗਿਆ ਤੇ ਥਾਂ ਥਾਂ ਦੇ ਉੱਤੇ ਆਲੇ ਦੁਆਲੇ ਦੇ ਜਿੰਨੇ ਵੀ ਸ਼ੱਕੀ ਇਲਾਕੇ ਨੇ, ਜਿੱਥੇ ਜਿੱਥੇ ਹੋ ਸਕਦਾ ਕਿ ਅੱਤਵਾਦੀ ਲੁਕੇ ਹੋ ਸਕਦੇ ਆ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਚ ਕੀਤੀ ਜਾ ਰਹੀ ਹੈ।
ਜੀ,
ਤੇ ਦੂਜੇ ਪਾਸੇ ਅੱਤਵਾਦੀਆਂ ਦੇ ਨਾਲ ਆਹਮੋ ਸਾਹਮਣੇ ਦੀ ਲੜਾਈ ਵੀ ਹੈ ਜਿਹੜੀ ਉਹ ਵੀ ਜਾਰੀ ਹੈ। ਤੇ ਇੱਕ ਵਾਰ ਫਿਰ ਦੱਸ ਦਈਏ ਮੀਨਾਕਸ਼ੀ ਕਿ ਸਾਡੀ ਫੌਜ ਦੇ 5 ਜਵਾਨ ਨੇ ਜਿਹੜੇ ਇਸ ਆਤਮਘਾਤੀ ਹਮਲੇ ਦੇ ਵਿੱਚ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਨੇ। ਜੀ ਮੀਨਾਕਸ਼ੀ,
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਸਾਡੇ ਸਹਿਯੋਗੀ ਇੰਦਰਜੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ ਉਸ ਦੇ ਵਿੱਚ ਭਾਰਤੀ ਫੌਜ ਦੇ 5 ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ ਤੇ ਕਈ ਜਵਾਨ ਜਿਹੜੇ ਨੇ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਅੱਤਵਾਦੀ ਹਮਲਾ ਹੋਇਆ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਇੰਦਰਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਇੰਦਰ ਜੀ, ਇੱਕ ਅੱਤਵਾਦੀ ਹਮਲਾ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਕਿਹੜੇ ਇਲਾਕੇ ਦੇ ਵਿੱਚ ਹਮਲਾ ਹੋਇਆ ਤੇ ਇਸ ਹਮਲੇ ਦੇ ਵਿੱਚ ਕਿੰਨੇ ਫੌਜ ਦੇ ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ?
ਜੀ ਮੀਨਾਕਸ਼ੀ, ਅਸਲ ਦੇ ਵਿੱਚ ਮੀਨਾਕਸ਼ੀ 15 ਘੰਟੇ ਤੋਂ ਅੱਤਵਾਦੀਆਂ ਦੇ ਨਾਲ ਜਿਹੜੀ ਫੌਜ ਦੇ ਜਵਾਨਾਂ ਦੀ ਮੁੱਠਭੇੜ ਜਾਰੀ ਆ।
ਜੀ।
ਵੈਸੇ ਕੱਲ੍ਹ ਸ਼ਾਮ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਅੱਤਵਾਦੀਆਂ ਨੇ ਫੌਜ ਦੀਆਂ ਗੱਡੀਆਂ ਦੇ ਕਾਫਲੇ ਦੇ ਉੱਤੇ ਇੱਕ ਆਤਮਘਾਤੀ ਹਮਲਾ ਕੀਤਾ।
ਜੀ।
ਉਹ ਹਮਲੇ ਦੇ ਵਿੱਚ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ ਤੇ ਫੌਜ ਦੇ ਜਿਹੜੇ 5 ਜਵਾਨ ਨੇ ਉਹ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੁੱਠਭੇੜ ਹੋਈ ਅੱਤਵਾਦੀਆਂ ਦੇ ਨਾਲ, ਸਾਹਮੋ ਸਾਹਮਣੀ ਜਿਹੜੀ ਗੋਲੀਬਾਰੀ ਹੋਈ ਹੈ, ਇਧਰਲੇ ਪਾਸੇ ਫੌਜ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਅੱਤਵਾਦੀਆਂ ਨੇ ਪਹਿਲਾਂ ਕਾਫਲੇ ਦੇ ਉੱਤੇ ਜਿਹੜਾ ਗੱਡੀਆਂ ਦਾ ਕਾਫਲਾ ਜਾ ਰਿਹਾ ਸੀ ਉਹਦੇ ਤੇ ਅੰਧਾਧੁੰਦ ਜਿਹੜੀ ਫਾਇਰਿੰਗ ਹੈ ਉਹ ਕੀਤੀ ਸੀ।
ਜੀ। ਜੀ।
ਇਹਦੇ ਨਾਲ ਨਾ ਇੱਕ ਪਹਿਲਾਂ ਵਾਲਾ ਮੁਕਾਬਲਾ ਯਾਦ ਆਉਂਦਾ ਜਿਹੜਾ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੋਇਆ ਸੀ।
ਜੀ।
ਉਸ ਮੁਕਾਬਲੇ ਦੇ ਵਿੱਚ ਵੀ ਸੇਮ ਟੂ ਸੇਮ ਇਸੇ ਤਰੀਕੇ ਦਾ ਸਿਨੈਰੀਓ ਬਣਿਆ ਸੀ ਕਿ ਅੱਤਵਾਦੀਆਂ ਨੇ ਜਿਹੜਾ ਵੱਡਾ ਹਮਲਾ ਕੀਤਾ, ਆਤਮਘਾਤੀ ਹਮਲਾ ਕੀਤਾ ਫੌਜ ਦੇ ਜਵਾਨਾਂ ਦੇ ਉੱਤੇ, ਉਸ ਵੇਲੇ ਵੀ ਜਵਾਨ ਸ਼ਹੀਦ ਹੋਏ ਸੀ ਤੇ ਸੇਮ ਟੂ ਸੇਮ ਉਸੇ ਤਰੀਕੇ ਦਾ ਹਮਲਾ ਹੁਣ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਅੱਤਵਾਦੀਆਂ ਦੇ ਵੱਲੋਂ।
ਜੀ। ਜੀ। ਜੀ।
ਦੱਸ ਦਈਏ ਕਿ 15 ਘੰਟੇ ਤੋਂ ਲਗਭਗ ਇਹ ਜਿਹੜੀ ਮੁੱਠਭੇੜ ਜਾਰੀ ਹੈ ਤੇ ਬਾਕੀ ਅੱਤਵਾਦੀ ਨੇ ਜਿਹੜੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਲੁੱਕ ਗਏ ਸੀ ਤੇ ਉਹ ਜਿਹੜੇ ਲੁਕੇ ਹੋਏ ਅੱਤਵਾਦੀ ਨੇ ਉਹਨਾਂ ਨੂੰ ਲੱਭਣ ਵਾਸਤੇ ਵੀ ਜਿਹੜਾ ਫੌਜ ਦੇ ਵੱਲੋਂ ਇੱਕ ਸਪੈਸ਼ਲ ਜਿਹੜਾ ਸਰਚ ਆਪਰੇਸ਼ਨ ਹੈ ਉਹ ਸ਼ੁਰੂ ਕੀਤਾ ਗਿਆ ਤੇ ਥਾਂ ਥਾਂ ਦੇ ਉੱਤੇ ਆਲੇ ਦੁਆਲੇ ਦੇ ਜਿੰਨੇ ਵੀ ਸ਼ੱਕੀ ਇਲਾਕੇ ਨੇ, ਜਿੱਥੇ ਜਿੱਥੇ ਹੋ ਸਕਦਾ ਕਿ ਅੱਤਵਾਦੀ ਲੁਕੇ ਹੋ ਸਕਦੇ ਆ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਚ ਕੀਤੀ ਜਾ ਰਹੀ ਹੈ।
ਜੀ।
ਤੇ ਦੂਜੇ ਪਾਸੇ ਅੱਤਵਾਦੀਆਂ ਦੇ ਨਾਲ ਆਹਮੋ ਸਾਹਮਣੇ ਦੀ ਲੜਾਈ ਵੀ ਹੈ ਜਿਹੜੀ ਉਹ ਵੀ ਜਾਰੀ ਹੈ।
ਜੀ।
ਤੇ ਇੱਕ ਵਾਰ ਫਿਰ ਦੱਸ ਦਈਏ ਮੀਨਾਕਸ਼ੀ ਕਿ ਸਾਡੀ ਫੌਜ ਦੇ 5 ਜਵਾਨ ਨੇ ਜਿਹੜੇ ਇਸ ਆਤਮਘਾਤੀ ਹਮਲੇ ਦੇ ਵਿੱਚ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਨੇ। ਜੀ ਮੀਨਾਕਸ਼ੀ।
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਸਾਡੇ ਸਹਿਯੋਗੀ ਇੰਦਰਜੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਸ ਦੇ ਵਿੱਚ ਭਾਰਤੀ ਫੌਜ ਦੇ 5 ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ ਤੇ ਕਈ ਜਵਾਨ ਜਿਹੜੇ ਨੇ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ ਤੋਂ ਸਾਹਮਣੇ ਆ ਰਹੀ ਹੈ, ਜਿੱਥੇ ਕਿ ਵੱਡਾ ਅੱਤਵਾਦੀ ਹਮਲਾ ਹੋਇਆ। ਵਧੇਰੇ ਜਾਣਕਾਰੀ ਦੇਣ ਦੇ ਲਈ ਸਾਡੇ ਸਹਿਯੋਗੀ ਪੱਤਰਕਾਰ ਇੰਦਰਜੀਤ ਸਿੰਘ ਸਾਡੇ ਨਾਲ ਫੋਨ ਲਾਈਨ ਤੇ ਮੌਜੂਦ ਨੇ, ਜਿਨ੍ਹਾਂ ਤੋਂ ਪੂਰੀ ਜਾਣਕਾਰੀ ਲਵਾਂਗੇ। ਜੀ ਇੰਦਰ ਜੀ, ਇੱਕ ਅੱਤਵਾਦੀ ਹਮਲਾ ਜਿਹੜਾ ਜੰਮੂ ਕਸ਼ਮੀਰ ਦੇ ਵਿੱਚ ਹੋਇਆ, ਕਿਹੜੇ ਇਲਾਕੇ ਦੇ ਵਿੱਚ ਹਮਲਾ ਹੋਇਆ ਤੇ ਇਸ ਹਮਲੇ ਦੇ ਵਿੱਚ ਕਿੰਨੇ ਫੌਜ ਦੇ ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ?
ਜੀ ਮੀਨਾਕਸ਼ੀ, ਅਸਲ ਦੇ ਵਿੱਚ ਮੀਨਾਕਸ਼ੀ 15 ਘੰਟੇ ਤੋਂ ਅੱਤਵਾਦੀਆਂ ਦੇ ਨਾਲ ਜਿਹੜੀ ਫੌਜ ਦੇ ਜਵਾਨਾਂ ਦੀ ਮੁੱਠਭੇੜ ਜਾਰੀ ਆ।
ਜੀ।
ਵੈਸੇ ਕੱਲ੍ਹ ਸ਼ਾਮ ਤੱਕ ਇਹ ਜਾਣਕਾਰੀ ਨਿਕਲ ਕੇ ਸਾਹਮਣੇ ਆਈ ਸੀ ਕਿ ਅੱਤਵਾਦੀਆਂ ਨੇ ਫੌਜ ਦੀਆਂ ਗੱਡੀਆਂ ਦੇ ਕਾਫਲੇ ਦੇ ਉੱਤੇ ਇੱਕ ਆਤਮਘਾਤੀ ਹਮਲਾ ਕੀਤਾ।
ਜੀ।
ਉਹ ਹਮਲੇ ਦੇ ਵਿੱਚ ਪੁੰਛ ਦੇ ਵਿੱਚ ਜਿਹੜਾ ਹਮਲਾ ਹੋਇਆ ਤੇ ਫੌਜ ਦੇ ਜਿਹੜੇ 5 ਜਵਾਨ ਨੇ ਉਹ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਸੀਗੇ ਤੇ ਉਸ ਤੋਂ ਬਾਅਦ ਦੇ ਵਿੱਚ ਜਿਹੜੀ ਮੁੱਠਭੇੜ ਹੋਈ ਅੱਤਵਾਦੀਆਂ ਦੇ ਨਾਲ, ਸਾਹਮੋ ਸਾਹਮਣੀ ਜਿਹੜੀ ਗੋਲੀਬਾਰੀ ਹੋਈ ਹੈ, ਇਧਰਲੇ ਪਾਸੇ ਫੌਜ ਦੇ ਵੱਲੋਂ ਵੀ ਜਵਾਬੀ ਕਾਰਵਾਈ ਕੀਤੀ ਗਈ ਹੈ, ਕਿਉਂਕਿ ਅੱਤਵਾਦੀਆਂ ਨੇ ਪਹਿਲਾਂ ਕਾਫਲੇ ਦੇ ਉੱਤੇ ਜਿਹੜਾ ਗੱਡੀਆਂ ਦਾ ਕਾਫਲਾ ਜਾ ਰਿਹਾ ਸੀ ਉਹਦੇ ਤੇ ਅੰਧਾਧੁੰਦ ਜਿਹੜੀ ਫਾਇਰਿੰਗ ਹੈ ਉਹ ਕੀਤੀ ਸੀ।
ਜੀ। ਜੀ।
ਇਹਦੇ ਨਾਲ ਨਾ ਇੱਕ ਪਹਿਲਾਂ ਵਾਲਾ ਮੁਕਾਬਲਾ ਯਾਦ ਆਉਂਦਾ ਜਿਹੜਾ ਅਪ੍ਰੈਲ ਦੇ ਮਹੀਨੇ ਦੇ ਵਿੱਚ ਹੋਇਆ ਸੀ।
ਜੀ।
ਉਸ ਮੁਕਾਬਲੇ ਦੇ ਵਿੱਚ ਵੀ ਸੇਮ ਟੂ ਸੇਮ ਇਸੇ ਤਰੀਕੇ ਦਾ ਸਿਨੈਰੀਓ ਬਣਿਆ ਸੀ ਕਿ ਅੱਤਵਾਦੀਆਂ ਨੇ ਜਿਹੜਾ ਵੱਡਾ ਹਮਲਾ ਕੀਤਾ, ਆਤਮਘਾਤੀ ਹਮਲਾ ਕੀਤਾ ਫੌਜ ਦੇ ਜਵਾਨਾਂ ਦੇ ਉੱਤੇ, ਉਸ ਵੇਲੇ ਵੀ ਜਵਾਨ ਸ਼ਹੀਦ ਹੋਏ ਸੀ ਤੇ ਸੇਮ ਟੂ ਸੇਮ ਉਸੇ ਤਰੀਕੇ ਦਾ ਹਮਲਾ ਹੁਣ ਇੱਕ ਵਾਰ ਫਿਰ ਤੋਂ ਦੁਹਰਾਇਆ ਗਿਆ ਅੱਤਵਾਦੀਆਂ ਦੇ ਵੱਲੋਂ।
ਜੀ। ਜੀ।
ਦੱਸ ਦਈਏ ਕਿ 15 ਘੰਟੇ ਤੋਂ ਲਗਭਗ ਇਹ ਜਿਹੜੀ ਮੁੱਠਭੇੜ ਜਾਰੀ ਹੈ ਤੇ ਬਾਕੀ ਅੱਤਵਾਦੀ ਨੇ ਜਿਹੜੇ ਆਲੇ ਦੁਆਲੇ ਦੇ ਇਲਾਕਿਆਂ ਦੇ ਵਿੱਚ ਜਾ ਕੇ ਲੁੱਕ ਗਏ ਸੀ ਤੇ ਉਹ ਜਿਹੜੇ ਲੁਕੇ ਹੋਏ ਅੱਤਵਾਦੀ ਨੇ ਉਹਨਾਂ ਨੂੰ ਲੱਭਣ ਵਾਸਤੇ ਵੀ ਜਿਹੜਾ ਫੌਜ ਦੇ ਵੱਲੋਂ ਇੱਕ ਸਪੈਸ਼ਲ ਜਿਹੜਾ ਸਰਚ ਆਪਰੇਸ਼ਨ ਹੈ ਉਹ ਸ਼ੁਰੂ ਕੀਤਾ ਗਿਆ ਤੇ ਥਾਂ ਥਾਂ ਦੇ ਉੱਤੇ ਆਲੇ ਦੁਆਲੇ ਦੇ ਜਿੰਨੇ ਵੀ ਸ਼ੱਕੀ ਇਲਾਕੇ ਨੇ, ਜਿੱਥੇ ਜਿੱਥੇ ਹੋ ਸਕਦਾ ਕਿ ਅੱਤਵਾਦੀ ਲੁਕੇ ਹੋ ਸਕਦੇ ਆ, ਉਹਨਾਂ ਨੂੰ ਲੱਭਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਸਰਚ ਕੀਤੀ ਜਾ ਰਹੀ ਹੈ।
ਜੀ।
ਤੇ ਦੂਜੇ ਪਾਸੇ ਅੱਤਵਾਦੀਆਂ ਦੇ ਨਾਲ ਆਹਮੋ ਸਾਹਮਣੇ ਦੀ ਲੜਾਈ ਵੀ ਹੈ ਜਿਹੜੀ ਉਹ ਵੀ ਜਾਰੀ ਹੈ।
ਜੀ।
ਤੇ ਇੱਕ ਵਾਰ ਫਿਰ ਦੱਸ ਦਈਏ ਮੀਨਾਕਸ਼ੀ ਕਿ ਸਾਡੀ ਫੌਜ ਦੇ 5 ਜਵਾਨ ਨੇ ਜਿਹੜੇ ਇਸ ਆਤਮਘਾਤੀ ਹਮਲੇ ਦੇ ਵਿੱਚ ਮੌਕੇ ਤੇ ਸ਼ਹਾਦਤ ਪ੍ਰਾਪਤ ਕਰ ਗਏ ਨੇ। ਜੀ ਮੀਨਾਕਸ਼ੀ।
ਤਾਂ ਜਾਣਕਾਰੀ ਦੇਣ ਲਈ ਧੰਨਵਾਦ ਜੀ।
ਸੋ ਇਹ ਸਨ ਸਾਡੇ ਸਹਿਯੋਗੀ ਇੰਦਰਜੀਤ, ਜਿਨ੍ਹਾਂ ਨੇ ਜਾਣਕਾਰੀ ਦਿੱਤੀ ਹੈ ਕਿ ਜੰਮੂ ਕਸ਼ਮੀਰ ਦੇ ਵਿੱਚ ਜੋ ਅੱਤਵਾਦੀ ਹਮਲਾ ਹੋਇਆ, ਉਸ ਦੇ ਵਿੱਚ ਭਾਰਤੀ ਫੌਜ ਦੇ 5 ਜਵਾਨ ਜਿਹੜੇ ਨੇ ਸ਼ਹੀਦ ਹੋਏ ਨੇ ਤੇ ਕਈ ਜਵਾਨ ਜਿਹੜੇ ਨੇ ਉਹ ਜ਼ਖਮੀ ਵੀ ਦੱਸੇ ਜਾ ਰਹੇ ਨੇ। ਸੋ ਨਵੀਆਂ ਤੇ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਤੁਸੀਂ ਜੁੜੇ ਰਹੋ Sky News Punjab ਦੇ ਨਾਲ। ਇਸ ਵੇਲੇ ਦੀ ਵੱਡੀ ਖਬਰ ਜੰਮੂ ਕਸ਼ਮੀਰ।